ਹਾਂਜੀ, ਦੋ ਵੱਜ ਗਏ ਤੇ ਆਪਣਾ ਕਬੂਤਰ ਬਹਿ ਗਿਆ, ਮਾੜਾ ਰੇ ਉੱਡਿਆ। ਆਹ ਦੇ ਲੋ, ਇਹਦਾ ਕਬੂਤਰ ਸੀ, ਅੱਜ ਬਹਿ ਗਿਆ। ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦੇ? ਤੇ ਅੱਜ ਦੇ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਤੇ ਅੱਜ ਆਪਾਂ ਕਬੂਤਰ ਛੱਡਿਆ ਬਈ ਪਿੰਡ ਗੁੰਮਟੀ, ਤੇ ਕਬੂਤਰ ਅਸੀਂ ਛੱਡਿਆ ਏ। ਹੁਣ ਸਾਢੇ ਕੁ ਦਸ ਦਾ ਟਾਈਮ ਹੋ ਗਿਆ, ਕਬੂਤਰ ਅਸੀਂ ਉਰਲੇ ਦੇ ਆਏ ਤੇ ਉਹ ਸਵੇਰ ਦੀ ਵੀਡੀਓ ਬਣਾਈ ਨਹੀਂ। ਤੇ ਇੱਕ ਕਬੂਤਰ ਆਪਣਾ ਹੋਰ ਸਾਂਭਿਆ ਹੋਇਆ, ਖੁਰਾਕ ਖਰੂਕ ਤਿਆਰ ਕਰੀ ਜਾਂਦੇ ਆ, ਦੇਖੀ ਜਾਇਓ। ਤੇ ਫਿਰ ਆਪਾਂ ਥੋੜ੍ਹੇ ਜਿਹੇ ਟਾਈਮ ਨੂੰ ਚੱਲਾਂਗੇ, ਤੁਹਾਨੂੰ ਉਹ ਵੀ ਕਬੂਤਰ ਦਿਖਾਵਾਂਗੇ ਜਿਹੜਾ ਆਪਣਾ ਛੱਡਿਆ ਹੋਇਆ ਗੁੰਮਟੀ ਪਿੰਡ। ਲਓ ਜੀ, ਖੁਰਾਕ ਤਿਆਰ ਹੋਈ ਜਾਂਦੀ ਆ, ਆ ਵੀ ਚੱਲਦੇ। ਤੇ ਆ ਤੁਹਾਨੂੰ ਕਬੂਤਰ ਸਾਂਭਣ ਦਾ ਤਰੀਕਾ ਵੀ ਦੱਸਾਂਗੇ ਤੇ ਕਿਵੇਂ ਕਬੂਤਰ ਸਾਂਭਣਾ ਆ। ਮੋਟੇ ਹੁਣੀ ਲੱਗੇ ਪਏ ਨੇ। ਕਿਉਂ ਮੋਟੇ ਹੱਟਾਂ ਕਿਵੇਂ ਸਾਂਭਦੇ ਹੁੰਦੇ ਕਬੂਤਰ, ਪਤਾ ਤੈਨੂੰ?
ਮੈਨੂੰ ਨਹੀਂ ਪਤਾ, ਉਹਨੂੰ ਪਤਾ ਗਗਨ ਨੂੰ।
ਹਾਂ ਬਈ, ਤੇ ਮੁੰਡੇ ਉਹ ਆਪਣੇ ਹੋਰ ਨੇ ਕਬੂਤਰ ਸਾਂਭਣ ਵਾਲੇ, ਅਸੀਂ ਤਾਂ ਖੁਰਾਕ ਖਰੂਕ ਤਿਆਰ ਕਰਦੇ ਆ। ਹਾਂਜੀ, ਤੇ ਆਪਣਾ ਆਹ ਕਬੂਤਰ ਸਾਂਭਿਆ ਹੈਗਾ ਤੇ ਇਹਨੂੰ ਕੱਲ੍ਹ ਨੂੰ ਉਡਾਉਣਾ ਆਪਾਂ ਨੇ, ਕਿਸੇ ਰਿਸ਼ਤੇਦਾਰੀ 'ਚ ਉਡਾਉਣਾ ਇਹ ਕਬੂਤਰ ਨੂੰ। ਉਹ ਬੈਠਾ, ਟ੍ਰੀਟਮੈਂਟ ਚੱਲੀ ਜਾਂਦਾ ਇਹਦਾ। ਹਾਂਜੀ, ਤੇ ਇੱਕ ਕਬੂਤਰ ਤੁਹਾਨੂੰ ਦਿਖਾਈ ਦਿੱਤਾ ਆਪਣਾ ਸਾਂਭਿਆ ਹੋਇਆ ਹੈਗਾ, ਤੇ ਦੂਜਾ ਕਬੂਤਰ ਆਪਾਂ ਦੇਖਣ ਚੱਲਦੇ ਹਾਂ, ਬਾਜੀ ਤੇ ਛੱਡਿਆ ਹੋਇਆ ਆਪਣਾ। ਅਸੀਂ ਹੁਣ ਘਰੋਂ ਤੁਰਨ ਲੱਗਦੇ ਹਾਂ ਬਈ, ਨੀਂਦ ਨੂੰਦ ਪੂਰੀ ਕਰ ਲਈ। ਤੇ ਇੱਕ ਬੰਦਾ ਆਪਣਾ ਉੱਥੇ ਛੱਡਿਆ ਹੋਇਆ ਗੋਲੂ। ਚਲੋ ਫਿਰ ਦੇਖਦੇ ਹਾਂ। ਲਓ ਜੀ, ਗੁੰਮਟੀ ਪਿੰਡ 'ਚ ਐਂਟਰੀ ਕਰਤੀ ਆਪਾਂ ਤੇ ਹੁਣ ਦੇਖਦੇ ਹਾਂ ਆਪਣਾ ਕਬੂਤਰ। ਉਹ ਖੜਿਆ ਕੋਠੇ ਤੇ ਮੁੰਡੇ ਸਾਰੇ।
ਹਾਏ, ਕਿੱਧਰ
ਉਹ ਖੜਿਆ ਗੋਲੂ ਹੁਣੀ। ਗੋਲੂ ਤੇ ਕਿਹੜਾ ਪਰਨਾ ਬੰਨਿਆ ਹੈ?
ਉਹ
ਲਓ ਜੀ, ਕਿੰਨੀਆਂ ਬੀਹਾਂ ਘੁੰਮ ਲਏ, ਇਹਦਾ ਰਾਹ ਹੀ ਨਹੀਂ ਲੱਭਿਆ ਸਾਨੂੰ। ਕੱਲਾ ਹੀ ਦਿੰਦਾ ਕੋਠੇ ਤੇ ਖੜਾ ਹੋਏ। ਗਾਹਾਂ ਵਾਲੀ ਦੇਖਦੇ ਹਾਂ, ਗਾਹਾਂ ਦੀ। ਲਓ ਜੀ, ਮਸਾਂ ਰਾਹ ਲੱਭਿਆ ਘੁੰਮ ਘੁਮਾ ਕੇ, ਗੁਫਾ ਵਾਲਾ ਕੰਮ ਹੀ ਹੋਇਆ ਪਿਆ। ਹਾਂਜੀ, ਪਹੁੰਚ ਗਏ ਆਪਾਂ ਘੁੰਮ ਘੁਮਾ ਕੇ ਤੇ ਆਪਣਾ ਗੋਲੂ ਭਰਾ ਹੈਗਾ। ਪਹਿਲੀ ਗੱਲ ਤਾਂ ਸਾਨੂੰ ਮਸਾਂ ਹੀ ਲੱਭਿਆ ਇਹਦਾ ਰਾਹ ਕੋਠੀ ਦਾ। ਹੋਰ ਕਬੂਤਰ ਉੱਡੀ ਜਾਂਦਾ। ਕਿੰਨੇ ਗੋਲੂ, ਕਿੰਨੇ ਕਬੂਤਰ ਉੱਡਿਆ?
ਨੜਿਨਵੇਂ ਉੱਡੀ।
ਨੜਿਨਵੇਂ ਉੱਡਿਆ, ਠੀਕ।
ਹਾਂ।
ਲੈ ਵੀ ਉੱਪਰ ਦੀਂਦੇ ਨਹੀਂ ਹਜੇ, ਉੱਤੇ ਹੀ ਨੇ ਸਾਰੇ।
ਚਿੜੀ ਮਾਰ ਹੈ ਉਹ ਦੇ।
ਇੱਥੇ ਤਾਂ ਹੈ ਨਹੀਂ ਇੱਕ ਅੱਧਾ ਘਰੇ।
ਹਾਂਜੀ, ਦੋ ਵੱਜ ਗਏ ਤੇ ਆਪਣਾ ਕਬੂਤਰ ਬਹਿ ਗਿਆ, ਮਾੜਾ ਰੇ ਉੱਡਿਆ। ਆਹ ਦੇ ਲਓ, ਇਹਦਾ ਕਬੂਤਰ ਸੀ, ਅੱਜ ਬਹਿ ਗਿਆ। ਤੇ ਆਪਾਂ ਦੂਜੇ ਨੂੰ ਜਾ ਕੇ ਸਾਂਭਦੇ ਹਾਂ, ਹੁਣ ਘਰੇ ਚੱਲਦੇ ਹਾਂ ਤੇ ਬਾਕੀ ਤੁਹਾਨੂੰ ਦਿਖਾ ਦਾਂਗੇ ਵੀ ਕਿਹੜਾ ਹਾਰਿਆ ਕਿਹੜਾ ਜਿੱਤਿਆ। ਟਾਈਮ ਨਾਲ ਹੀ ਬਹਿ ਗਿਆ ਅੱਜ ਆਪਣੇ ਵਾਲਾ। ਆ ਜਾਂਦਾ ਮੈਂ ਅੰਦਰ ਬਹਿ ਕੇ ਉੱਡ ਗਿਆ, ਉਹ ਲੰਘ।
ਲਓ ਜੀ, ਹੁਣ ਅਸੀਂ ਘਰ ਨੂੰ ਵਾਪਸੀ ਕਰਤੀ ਤੇ ਮਨ ਇੰਨਾ ਕੁ ਖਰਾਬ ਹੋਇਆ ਸਾਡਾ, ਕਬੂਤਰ ਵੀ ਉੱਥੇ ਹੀ ਛੱਡਿਆ ਦਾ ਸੀ, ਨਾਲ ਨਹੀਂ ਲਿਆਂਦਾ, ਕਬੂਤਰ ਵੀ ਛੱਡਤਾ ਜਾਣ ਦੇ। ਕਬੂਤਰ ਨੇ ਬਸ ਮਨ ਤੋੜਦਾ, ਬਦਾਮ ਖਾਦਿਆਂ ਦਾ ਮੁੱਲ ਪਾਇਆ ਨਹੀਂ, ਜਿਹੜੇ ਹਿਸਾਬ ਨਾਲ ਇੰਨਾ ਸਾਂਭਿਆ, ਕੀੜ ਨਹੀਂ ਫੜੀ। ਚਲੋ ਕੋਈ ਗੱਲ ਨਹੀਂ ਬਾਈ, ਮਿਲਦੇ ਆ ਅਗਲੇ ਬਲੌਗ ਦੇ ਵਿੱਚ। ਜੇ ਸਾਡਾ ਅੱਜ ਦਾ ਬਲੌਗ ਵਧੀਆ ਲੱਗਿਆ, ਚਲੋ ਖੜ ਜਾ, ਕੋਈ ਗੱਲ ਤਾਂ ਕਾਹਨੂੰ, ਹਜੇ ਇੱਕ ਇੱਕ ਆਪਣਾ ਕਬੂਤਰ ਹੋਰ ਸਾਂਭਿਆ ਹੋਇਆ ਘਰੇ ਤੇ ਹੁਣ ਉਹਨੂੰ ਸਾਂਭਦੇ ਆ ਤੇ ਉਹਦੇ ਤਰੀਕੇ ਦੱਸਦੇ ਆ ਵੀ ਕਿਵੇਂ ਕਿਵੇਂ ਸਾਂਭਣਾ ਪੈਂਦਾ ਸਾਂਭਿਆ ਹੋਇਆ। ਬਾਕੀ ਦੇਖਦੇ ਆ ਕੀ ਬਣਦਾਗਾ, ਹੁਣ ਉਹਨੂੰ ਡਾਵਾਂਗੇ ਕਿਸੇ ਪਾਸੇ। ਜੁੜੇ ਰਹੋ ਸਾਡੇ ਨਾਲ ਤੇ ਬਾਕੀ ਤੁਹਾਨੂੰ ਸ਼ਾਮ ਦਾ ਰਿਜ਼ਲਟ ਦੱਸਾਂਗੇ ਵੀ ਕਿਵੇਂ ਬਾਜ਼ੀ ਹੋਈ ਅੱਜ ਦੀ, ਕੌਣ ਜਿੱਤਿਆ, ਕੀ ਹਿਸਾਬ ਕਿਤਾਬ ਆ। ਤੇ ਜੁੜੇ ਰਹੋ ਮੇਰਾ ਵੀਰ, ਧੰਨਵਾਦ।